ਦੋਸਤੋ, ਜਿਵੇਂ ਕਿ ਸਭ ਨੂੰ ਪਤਾ ਹੈ ਕਿ ਕੈਨੇਡਾ ਵਿਜ਼ਟਰ ਵੀਜ਼ੇ ਦਾ ਬਹੁਤ ਜ਼ਿਆਦਾ ਰੁਝਾਨ ਹੈਗਾ ਆ। ਸਭ ਦੀ ਤਮੰਨਾ ਹੈਗੀ ਆ ਕਿ ਆਪਾਂ ਕੈਨੇਡਾ ਦਾ ਵਿਜ਼ਟਰ ਵੀਜ਼ਾ ਅਪਲਾਈ ਕਰ ਲਈਏ, ਲਗਵਾ ਕੇ ਰੱਖ ਲਈਏ। ਅਸੀਂ ਇਹ ਚੀਜ਼ ਜਾਣਨ ਦੀ ਕੋਸ਼ਿਸ਼ ਕੀਤੀ ਆ ਕਿ ਐਕਚੁਅਲ ਦੇ ਵਿੱਚ ਕਿੰਨੇ ਲੋਕਾਂ ਨੂੰ ਵੀਜ਼ਾ ਲੱਗ ਰਿਹਾ ਹੈ ਜਾਂ ਕਿੰਨੇ ਲੋਕਾਂ ਨੂੰ ਰਿਫਿਊਜ਼ਲ ਲੱਗ ਰਹੀ ਆ। ਜੇ ਰਿਫਿਊਜ਼ਲ ਆ ਰਹੀ ਆ ਤੇ ਉਹਦਾ ਮੇਨ ਕਾਰਨ ਕੀ ਨਿਕਲ ਕੇ ਆ ਰਿਹਾ ਆ। ਇਹ ਸਾਰੀਆਂ ਚੀਜ਼ਾਂ ਜਾਣਨ ਵਾਸਤੇ ਅਸੀਂ ਜੋ ਸੀਗੀ ਇਨਫੋਰਮੇਸ਼ਨ ਜੋ ਹੈ ਕੈਨੇਡੀਅਨ ਗਵਰਨਮੈਂਟ ਤੋਂ ਰਿਕੁਐਸਟ ਕੀਤੀ ਸੀਗੀ ਔਰ ਸਾਨੂੰ ਕੁਝ ਆਂਕੜਾ, ਕੁਝ ਸਟੈਟਿਸਟੀਕਲ ਡਾਟਾ ਸਾਨੂੰ ਮਿਲਿਆ ਹੈਗਾ ਆ। ਇਹ ਆਂਕੜੇ ਜਿਹੜੇ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਇੰਡੀਅਨ ਐਪਲੀਕੈਂਟਸ ਦੇ ਹੈਗੇ ਆ। ਪਿਛਲੇ ਛੇ ਸਾਲਾਂ ਦੀ ਅਗਰ ਗੱਲ ਕਰੀਏ, ਕਿੰਨੇ ਇੰਡੀਅਨ ਐਪਲੀਕੈਂਟਸ ਨੂੰ ਰਿਫਿਊਜ਼ਲ ਲੱਗੀ, ਕਿੰਨੇ ਵਿਜ਼ਟਰ ਵੀਜ਼ੇ ਦੀ ਸਿਰਫ ਆਪਾਂ ਗੱਲ ਕਰ ਰਹੇ ਹਾਂ ਅੱਜ। ਵਿਜ਼ਟਰ ਵੀਜ਼ੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੰਡੀਅਨ ਐਪਲੀਕੈਂਟਸ ਪੰਜ ਲੱਖ ਬਾਰਾਂ ਹਜ਼ਾਰ ਤਿੰਨ ਸੌ ਸੋਲਾਂ ਕੇਸਿਸ ਰਿਫਿਊਜ਼ ਹੋਏ। ਦੋ ਹਜ਼ਾਰ ਉੱਨੀ ਵਿੱਚ ਇਹ ਕੇਸ ਡਬਲ ਹੋ ਗਏ, ਰਿਫਿਊਜ਼ਲ ਰੇਟ ਡਬਲ ਹੋ ਗਈ। ਦੋ ਹਜ਼ਾਰ ਉੱਨੀ ਦੇ ਵਿੱਚ ਵਿਜ਼ਟਰ ਵੀਜ਼ੇ ਦੀਆਂ ਰਿਫਿਊਜ਼ਲ ਜਿਹੜੀ ਸੀਗੀ ਨੌਂ ਲੱਖ ਉੱਨੀ ਹਜ਼ਾਰ ਤਿੰਨ ਸੌ ਤਰਾਨਵੇਂ ਹੋ ਗਈ। ਔਰ ਬਹੁਤ ਹੀ ਇੰਟਰਸਟਿੰਗ ਗੱਲ, ਦੋ ਹਜ਼ਾਰ ਵੀਹ ਦੀ ਜੇ ਗੱਲ ਕਰੀਏ, ਇਹ ਰਿਫਿਊਜ਼ਲ ਰੇਟ ਬਹੁਤ ਜ਼ਿਆਦਾ ਡ੍ਰੌਪ ਹੋਈ, ਇੱਕ ਲੱਖ ਤਿਹੱਤਰ ਹਜ਼ਾਰ ਚਾਰ ਸੌ ਬਾਨਵੇਂ ਸਿਰਫ ਇੰਨੇ ਕੇਸਿਸ ਦੀ ਰਿਫਿਊਜ਼ਲ ਆਈਆਂ। ਹੁਣ ਅਗਰ ਗੱਲ ਕਰੀਏ ਦੋ ਹਜ਼ਾਰ ਦੋ ਹਜ਼ਾਰ ਦੋ ਹਜ਼ਾਰ ਇੱਕੀ ਦੋ ਹਜ਼ਾਰ ਦੋ ਹਜ਼ਾਰ ਇੱਕੀ ਦੇ ਵਿੱਚ there was a drastic fall in refusal rate, ਮਤਲਬ it was a golden period ਜਿਨ੍ਹਾਂ ਦੇ ਵਿੱਚ ਬਹੁਤ ਲੋਕਾਂ ਦੇ ਮਤਲਬ ਵੀਜ਼ੇ ਆਏ, ਕਹਿ ਲਓ ਕਿ ਤਕਰੀਬਨ ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਵੀਜ਼ੇ ਆਏ। ਰਿਫਿਊਜ਼ਲ ਰੇਟ ਬਹੁਤ ਘੱਟ ਸੀ। ਟੋਟਲ ਦੋ ਹਜ਼ਾਰ ਦੋ ਹਜ਼ਾਰ ਦੋ ਹਜ਼ਾਰ ਇੱਕੀ ਦੇ ਵਿੱਚ ਟੋਟਲ ਰਿਫਿਊਜ਼ਲਾਂ ਜੋ ਆਈਆਂ ਸਿਰਫ ਛਪੰਜਾ ਹਜ਼ਾਰ ਤਿੰਨ ਸੌ ਇਕਿਆਸੀ। ਨੋਟ ਕਰੋ, ਸਿਰਫ ਛਪੰਜਾ ਹਜ਼ਾਰ ਤਿੰਨ ਸੌ ਇਕਿਆਸੀ ਵਿਜ਼ਟਰ ਵੀਜ਼ੇ ਦੀਆਂ ਫਾਈਲਾਂ ਇੰਡੀਅਨ ਐਪਲੀਕੈਂਟ ਦੀਆਂ ਰਿਫਿਊਜ਼ ਆਈਆਂ, ਬਾਕੀ ਸਭ ਨੂੰ ਵੀਜ਼ੇ ਗ੍ਰਾਂਟ ਹੋਏ। ਦੋ ਹਜ਼ਾਰ ਦੋ ਹਜ਼ਾਰ ਬਾਈ ਦੇ ਵਿੱਚ ਆਂਕੜਾ ਬਿਲਕੁਲ ਹੀ ਦਸ ਗੁਣਾ ਵੱਧ ਗਿਆ, ਤਕਰੀਬਨ ਨੌਂ ਗੁਣਾ ਵੱਧ ਗਿਆ। ਛਪੰਜਾ ਹਜ਼ਾਰ ਤੋਂ ਵੱਧ ਕੇ ਹੋ ਗਿਆ ਅੱਠ ਲੱਖ ਉਣੱਤਰ ਹਜ਼ਾਰ ਤਿੰਨ ਸੌ ਤਰਵੰਜਾ, ਆਲਮੋਸਟ ਅੱਠ ਲੱਖ ਸੱਤਰ ਹਜ਼ਾਰ ਰਿਫਿਊਜ਼ਲਸ ਆਈਆਂ ਵਿਜ਼ਟਰ ਵੀਜ਼ੇ ਦੀਆਂ। ਦੋ ਹਜ਼ਾਰ ਦੋ ਹਜ਼ਾਰ ਤੇਈ ਦੀ ਜੇ ਗੱਲ ਕਰੀਏ, ਇਹ ਰੇਟ ਹੋਰ ਵੱਧ ਗਿਆ, ਦਸ ਹਜ਼ਾਰ ਦਸ ਲੱਖ ਇਕਾਹਠ ਹਜ਼ਾਰ ਦੋ ਸੌ ਇਕਾਹਠ ਰਿਫਿਊਜ਼ਲਸ। ਅਗਰ ਗੱਲ ਕਰੀਏ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਤੇਈ ਤੱਕ, ਇਸ ਦੌਰਾਨ ਛੇ ਸਾਲਾਂ ਦੇ ਵਿੱਚ ਪੈਂਤੀ ਲੱਖ ਬਾਨਵੇਂ ਹਜ਼ਾਰ ਇੱਕ ਸੌ ਛਿਆਨਵੇਂ ਰਿਫਿਊਜ਼ਲਸ ਵਿਜ਼ਟਰ ਵੀਜ਼ੇ ਦੀਆਂ ਇੰਡੀਅਨ ਐਪਲੀਕੈਂਟਸ ਨੂੰ ਆਈਆਂ ਹੈਗੀਆਂ। ਅੱਛਾ, ਹੁਣ ਇਹ ਤਾਂ ਹੋ ਗਏ ਰਿਫਿਊਜ਼ਲਸ ਦੀ ਗੱਲ। ਇਹ ਰਿਫਿਊਜ਼ਲਸ ਦਾ ਮੇਨ ਰੀਜ਼ਨ ਕੀ ਸੀ, ਕਿਉਂ ਰਿਫਿਊਜ਼ਲ ਆਈਆਂ, ਕਿਸ ਸੈਕਸ਼ਨ, ਕਿਸ ਲਾਅ ਦੇ ਵਿੱਚ ਰਿਫਿਊਜ਼ਲ ਕੀਤਾ ਗਿਆ, ਕਿਉਂ ਕੀਤਾ ਗਿਆ?
ਉਹਦੇ ਬਾਰੇ ਅਗਰ ਅਸੀਂ ਗੱਲ ਕਰੀਏ, ਜੋ ਇਮੀਗ੍ਰੇਸ਼ਨ ਦਾ ਰੈਗੂਲੇਸ਼ਨ ਇੱਕ ਸੌ ਉਣਹੱਤਰ, ਇਹਦੇ ਵਿੱਚ ਜੋ ਹੈ ਸਭ ਤੋਂ ਜ਼ਿਆਦਾ ਰਿਫਿਊਜ਼ਲਸ ਜੋ ਹੈ ਇਸ਼ੂ ਕੀਤੀਆਂ ਗਈਆਂ। ਦੋ ਹਜ਼ਾਰ ਦੋ ਹਜ਼ਾਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਤਿੰਨ ਲੱਖ ਬੱਤੀ ਹਜ਼ਾਰ, ਦੋ ਹਜ਼ਾਰ ਉੱਨੀ ਦੇ ਵਿੱਚ ਅੱਠ ਲੱਖ ਬਹੱਤਰ ਹਜ਼ਾਰ, ਦੋ ਹਜ਼ਾਰ ਵੀਹ ਦੇ ਵਿੱਚ ਇੱਕ ਲੱਖ ਪੈਂਹਠ ਹਜ਼ਾਰ, ਦੋ ਹਜ਼ਾਰ ਇੱਕੀ ਦੇ ਵਿੱਚ ਸਿਰਫ ਚੁਤਾਲੀ ਹਜ਼ਾਰ, ਦੋ ਹਜ਼ਾਰ ਬਾਈ ਦੇ ਵਿੱਚ ਅੱਠ ਲੱਖ ਛੱਬੀ ਹਜ਼ਾਰ ਤੇ ਦੋ ਹਜ਼ਾਰ ਤੇਈ ਦੇ ਵਿੱਚ ਦਸ ਲੱਖ ਇੱਕੀ ਹਜ਼ਾਰ ਰਿਫਿਊਜ਼ਲਸ ਜੋ ਸੀਗੀਆਂ ਵਿਜ਼ਟਰ ਵੀਜ਼ੇ ਦੀਆਂ ਰੈਗੂਲੇਸ਼ਨ ਇੱਕ ਸੌ ਉਣਹੱਤਰ ਦੀ ਨਾਨ ਕੰਪਲਾਈਂਸ ਜਾਂ ਨਾਨ ਫੁੱਲਫਿਲਮੈਂਟ ਦੇ ਕਾਰਨ ਇਸ਼ੂ ਹੋਈਆਂ। ਉਸ ਤੋਂ ਜੋ ਨੈਕਸਟ ਰੀਜ਼ਨ ਜਿਹੜਾ ਨਿਕਲ ਕੇ ਆਂਦਾ ਹੈਗਾ ਰਿਫਿਊਜ਼ਲ ਦਾ, ਉਹ ਹੈਗਾ ਆ ਸੈਕਸ਼ਨ ਸੋਲਾਂ ਏ। ਸੈਕਸ਼ਨ ਸੋਲਾਂ ਏ ਦੀ ਜੇ ਗੱਲ ਕਰੀਏ, ਦੋ ਹਜ਼ਾਰ ਅਠਾਰਾਂ ਦੇ ਵਿੱਚ ਛੱਤੀ ਹਜ਼ਾਰ ਚਾਰ ਸੌ ਸਤਾਈ, ਦੋ ਹਜ਼ਾਰ ਉੱਨੀ ਦੇ ਵਿੱਚ ਅਠਾਰਾਂ ਹਜ਼ਾਰ ਛੇ ਸੌ ਪੈਂਹਠ, ਦੋ ਹਜ਼ਾਰ ਵੀਹ ਦੇ ਵਿੱਚ ਪੈਂਤੀ ਸੌ ਤਿਹੱਤਰ, ਦੋ ਹਜ਼ਾਰ ਇੱਕੀ ਦੇ ਵਿੱਚ ਸਿਰਫ ਤੇ ਸਿਰਫ ਸੱਤ ਹਜ਼ਾਰ ਇੱਕ ਸੌ ਛਿਆਹਠ, ਦੋ ਹਜ਼ਾਰ ਬਾਈ ਦੇ ਵਿੱਚ ਪੱਚੀ ਹਜ਼ਾਰ ਨੌਂ ਸੌ ਇਕੱਤੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਤੇਈ ਹਜ਼ਾਰ ਸੱਤ ਸੌ ਬਾਰਾਂ ਰਿਫਿਊਜ਼ਲਾਂ ਜੋ ਸੀਗੀਆਂ ਵਿਜ਼ਟਰ ਵੀਜ਼ੇ ਦੀਆਂ ਸੈਕਸ਼ਨ ਸੋਲਾਂ ਏ ਦੇ ਵਿੱਚ ਇਸ਼ੂ ਕੀਤੀਆਂ ਗਈਆਂ। ਅਗਰ ਆਪਾਂ ਗੱਲ ਕਰੀਏ ਕਿ ਇਹ ਸੋਲਾਂ ਏ ਹੈ ਕੀ ਆ, Application must answer truthfully all the question put them for the purpose of examination and must, must produce a visa and all relevant evidence and document that the visa officer reasonably desire. ਕਈ ਵਾਰੀ ਕੀ ਹੁੰਦਾ ਆ, ਜਦੋਂ ਵਿਜ਼ਟਰ ਵੀਜ਼ੇ ਦੀ ਐਪਲੀਕੇਸ਼ਨ ਲੱਗਦੀ ਹੈਗੀ ਆ ਤੇ ਆਫੀਸਰ ਕੁਝ ਐਡੀਸ਼ਨਲ ਡਾਕੂਮੈਂਟ ਦੀ ਡਿਮਾਂਡ ਕਰਦਾ ਹੈਗਾ ਆ ਜਾਂ ਉਹ ਇੰਟਰਵਿਊ ਰੱਖ ਲੈਂਦਾ ਹੈਗਾ ਆ ਹੋਰ ਜਾਣਕਾਰੀ ਲੈਣ ਲਈ ਜਾਂ ਕੁਝ ਫੈਕਟਸ ਨੂੰ ਵੈਰੀਫਾਈ ਕਰਨ ਵਾਸਤੇ। ਅਗਰ ਇਹਨਾਂ ਦੀ ਵਾਇਲੇਸ਼ਨ ਹੁੰਦੀ ਆ ਜਾਂ ਇਸ ਸੋਲਾਂ ਏ ਦੇ ਵਿੱਚ ਜੋ ਚੀਜ਼ਾਂ ਉਹਨੇ ਮੰਗੀਆਂ ਆ ਜਾਂ ਇੰਟਰਵਿਊ ਰੱਖੀ ਆ, ਅਗਰ ਉਹ ਐਪਲੀਕੈਂਟ ਪ੍ਰੋਪਰਲੀ ਉਹਨੂੰ ਪ੍ਰੈਜ਼ੈਂਟ ਨਹੀਂ ਕਰ ਪਾਉਂਦਾ ਤੇ ਉਹ ਰਿਫਿਊਜ਼ਲ ਇਸ਼ੂ ਹੋ ਜਾਂਦੀ ਆ। ਅੱਛਾ, ਸੋਲਾਂ ਏ ਦੇ ਵਿੱਚ ਵੀ ਹੁਣ ਜੇ ਆਪਾਂ ਗੱਲ ਕਰੀਏ, ਜਿਹੜੀਆਂ ਰਿਫਿਊਜ਼ਲਾਂ ਆਈਆਂ ਸੀਗੀਆਂ, ਉਹਦੇ ਵਿੱਚ ਵੀ ਬਹੁਤ ਸਾਰੀਆਂ ਅੱਗੇ ਸਬ ਕੈਟਾਗਰੀਜ਼ ਆ। ਸੋਲਾਂ ਏ ਦੇ ਵਿੱਚ ਸਭ ਤੋਂ ਜ਼ਿਆਦਾ ਰਿਫਿਊਜ਼ਲ ਜੋ ਆਈ ਹੈਗੀ ਆ, ਦੋ ਹਜ਼ਾਰ ਤੇਈ ਦੇ ਵਿੱਚ ਸਤਾਨਵੇਂ ਸੌ ਚਾਰ ਆਈ ਆ। ਸੋਲਾਂ A one, section ਸੋਲਾਂ A one ਦੇ ਵਿੱਚ ਡਾਕੂਮੈਂਟਸ ਨੂੰ ਲੈ ਕੇ, ਮਤਲਬ ਜਿਹਦੇ ਵਿੱਚ ਡਾਕੂਮੈਂਟਸ ਦੀ ਕੰਸਰਨ ਨੂੰ ਲੈ ਕੇ ਵੀਜ਼ਾ ਆਫੀਸਰ ਨੇ ਰਿਫਿਊਜ਼ਲ ਦਿੱਤੀ ਹੈ। It means ਕਿ ਡਾਕੂਮੈਂਟ ਜੋ ਪ੍ਰੋਡਿਊਸ ਕੀਤੇ ਗਏ ਸੀਗੇ, ਦੇ ਵਰ ਫੇਕ ਜਾਂ ਉਹਨਾਂ ਦੇ ਵਿੱਚ ਕੁਝ ਨਾ ਕੁਝ ਆਲਟਰੇਸ਼ਨ ਜਾਂ ਕੁਝ ਆਲਟਰੇਸ਼ਨ ਹੋ ਸਕਦੀ ਹੈ ਜਾਂ ਕੁਝ ਐਡੀਟਿੰਗ ਜਾਂ ਸਮਥਿੰਗ ਲਾਈਕ that, ਮਤਲਬ ਜਿਹਦੇ ਕਰਕੇ ਕਿ ਡਾਕੂਮੈਂਟ ਅਨਜੈਨੂਅਨ ਹੋਏਗਾ। ਸੈਕਿੰਡ ਲਾਰਜੈਸਟ ਅਗਰ ਆਪਾਂ ਗੱਲ ਕਰੀਏ ਤੇ ਪੈਂਤੀ ਸੌ ਪਚਾਸੀ ਰਿਫਿਊਜ਼ਲਾਂ ਆਈਆਂ ਸੈਕਸ਼ਨ A A ਸੋਲਾਂ ਇੱਕ ਦੇ ਵਿੱਚ ਹੋਸਟ ਇਨਕਮ ਨੂੰ ਲੈ ਕੇ, ਮਤਲਬ ਹੋਸਟ ਇਨਕਮ ਸਫੀਸ਼ੀਐਂਟ ਨਹੀਂ ਸੀਗੀ। ਮੰਨ ਲਓ ਸਪਾਂਸਰ ਨੇ ਸਪਾਂਸਰਸ਼ਿਪ ਭੇਜ ਦਿੱਤੀ, ਇਨਵੀਟੇਸ਼ਨ ਭੇਜ ਦਿੱਤਾ, ਉਸ ਬੇਸਿਸ ਦੇ ਉੱਤੇ ਐਪਲੀਕੈਂਟ ਨੇ ਵੀਜ਼ਾ ਅਪਲਾਈ ਕਰ ਦਿੱਤਾ, ਲੇਕਿਨ ਉਹ ਇਨਕਮ ਕ੍ਰਾਈਟੇਰੀਆ ਜੋ ਹੋਸਟ ਹੈਗਾ ਉਹ ਫੁੱਲਫਿਲ ਨਹੀਂ ਕਰਦਾ ਸੀ ਜਾਂ ਉਹਦੀ ਇਨਕਮ ਉਸ ਲੈਵਲ ਦੀ ਨਹੀਂ ਸੀਗੀ ਕਿ ਵੀਜ਼ਾ ਇਸ਼ੂ ਕੀਤਾ ਜਾਵੇ।
ਇਸ ਤੋਂ ਬਾਅਦ ਬਾਇਓਮੈਟ੍ਰਿਕ ਐਵੀਡੈਂਸ ਦੇ ਵਿੱਚ ਫੇਲਿਅਰ, ਬੱਤੀ ਸੌ ਛਿਆਹਠ ਕੇਸ ਐਦਾਂ ਦੇ ਸੀ ਦੋ ਹਜ਼ਾਰ ਦੋ ਹਜ਼ਾਰ ਤੇਈ ਦੇ ਵਿੱਚ ਜਿਨ੍ਹਾਂ ਦੀ ਰਿਫਿਊਜ਼ਲ ਕੀਤੀ ਗਈ because biometric evidence ਜਿਹੜੇ ਸੀ ਉਹਨਾਂ ਦੇ ਫੇਲ ਹੋ ਗਏ। ਸੀਗੀ ਗੱਲ ਸੈਕਸ਼ਨ ਸੋਲਾਂ ਏ ਦੀ। ਰੈਗੂਲੇਸ਼ਨ ਇੱਕ ਸੌ ਉਣਹੱਤਰ ਦੇ ਵਿੱਚ ਜਿਹੜਾ ਆਪਾਂ ਲਿਖਿਆ ਆ ਕਿ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਬੱਤੀ ਹਜ਼ਾਰ ਬੱਤੀ ਲੱਖ ਤਰੇਹਠ ਹਜ਼ਾਰ ਰਿਫਿਊਜ਼ਲ ਆਈਆਂ ਪਿਛਲੇ ਛੇ ਸਾਲਾਂ ਦੇ ਵਿੱਚ, ਲੇਕਿਨ ਇਹ ਕਿਹੜੀ ਕਿਹੜੀ ਸਬ ਕੈਟਾਗਰੀ ਦੇ ਅੰਡਰ ਆਈਆਂ, ਕਿਉਂ ਆਈਆਂ, ਇਹ ਆਪਾਂ ਜ਼ਿਕਰ ਨੈਕਸਟ ਵੀਡੀਓ ਦੇ ਵਿੱਚ ਕਰਾਂਗੇ। ਨੈਕਸਟ ਵੀਡੀਓ ਦੇ ਵਿੱਚ ਆਪਾਂ ਸਟੱਡੀ ਪਰਮਿਟ ਨੂੰ ਲੈ ਕੇ, ਵਰਕ ਪਰਮਿਟ ਨੂੰ ਲੈ ਕੇ, ਸਪਾਊਸ ਵੀਜ਼ੇ ਨੂੰ ਲੈ ਕੇ ਉਹਨਾਂ ਦੇ ਕਿੰਨੀਆਂ ਕਿੰਨੀਆਂ ਰਿਫਿਊਜ਼ਲਾਂ ਆਈਆਂ, ਕਿਉਂ ਰਿਫਿਊਜ਼ਲਾਂ ਆਈਆਂ, ਕਿਹੜੇ ਕਿਹੜੇ ਸੈਕਸ਼ਨ ਦੇ ਅੰਡਰ ਰਿਫਿਊਜ਼ਲਾਂ ਆਈਆਂ, ਇਹਨਾਂ ਸਾਰਿਆਂ ਦੀ ਅਸੀਂ ਲੜੀਵਾਰ ਵੀਡੀਓਜ਼ ਬਣਾ ਕੇ ਤੁਹਾਨੂੰ ਅਸੀਂ ਤੁਹਾਡੇ ਅੱਗੇ ਪੇਸ਼ ਕਰਾਂਗੇ ਤਾਂ ਕਿ ਤੁਸੀਂ ਕੁਝ ਅਪਡੇਟਡ ਰਹਿ ਸਕੋ, because ਇਹ ਜੋ ਆਂਕੜੇ ਹੈਗੇ ਸਾਰੇ Authentic ਆਂਕੜੇ ਆ ਜਿਹੜੇ ਕਿ ਅਸੀਂ ਕੈਨੇਡੀਅਨ ਗਵਰਨਮੈਂਟ ਤੋਂ ਪ੍ਰੋਕਿਉਰ ਕੀਤੇ ਹੈਗੇ ਆ। ਇਹਨਾਂ ਆਂਕੜਿਆਂ ਨੂੰ ਤੁਹਾਨੂੰ ਦੱਸਣ ਦਾ ਮਤਲਬ ਸਿਰਫ ਇਹ ਆ ਕਿ ਆਪਾਂ ਇਹਨਾਂ ਨੂੰ ਐਨਾਲਿਸਿਸ ਕਰਕੇ ਅਗਰ ਆਪਣੀ ਰਣਨੀਤੀ ਬਣਾ ਸਕੀਏ, ਜਿਨ੍ਹਾਂ ਨੇ ਵੀ ਵਿਜ਼ਟਰ ਵੀਜ਼ਾ ਅਪਲਾਈ ਕਰਨਾ ਹੈ ਕੈਨੇਡਾ ਦਾ, ਉਹ ਆਪਣੀ ਰਣਨੀਤੀ ਬਣਾ ਸਕਣ, ਦੇਖ ਸਕਣ ਕਿ ਕੀ ਇਹ ਰਾਈਟ ਟਾਈਮ ਆ ਜਾਂ ਜਿਹੜੇ ਸੈਕਸ਼ਨ ਦੇ ਵਿੱਚ ਰਿਫਿਊਜ਼ਲ ਆ ਰਹੀ ਆ, ਕੀ ਅਸੀਂ ਉਸ ਰਿਫਿਊਜ਼ਲ ਨੂੰ ਕਿਸ ਤਰ੍ਹਾਂ ਆਪਾਂ ਓਵਰਟਰਨ ਕਰ ਸਕਦੇ ਜਾਂ ਉਹਨੂੰ ਕਿੱਦਾਂ ਅਵੋਇਡ ਕਰ ਸਕਦੇ ਆ, ਕਿਸ ਤਰ੍ਹਾਂ ਅਸੀਂ ਉਸ ਸੈਕਸ਼ਨ ਦੀ ਪ੍ਰੋਪਰ ਕੰਪਲਾਈਂਸ ਕਰੀਏ ਤਾਂ ਕਿ ਆਪਣਾ ਕੇਸ ਜੋ ਹੈ ਉਹ ਰਿਫਿਊਜ਼ਲ ਵਾਲੇ ਪਾਸੇ ਨਾ ਜਾਵੇ। ਉਮੀਦ ਕਰਦਾ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਇਦਾਂ ਦੀ ਇਨਫੋਰਮੇਟਿਵ ਤੁਹਾਨੂੰ ਇਨਫੋਰਮੇਸ਼ਨ ਆਉਣ ਵਾਲੇ ਟਾਈਮ ਦੇ ਵਿੱਚ ਮਿਲਦੀਆਂ ਰਹਿਣ। ਸਤਿ ਸ਼੍ਰੀ ਅਕਾਲ ਦੋਸਤੋ।